ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ, ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਜਥੇਦਾਰ ਗੜਗੱਜ ਨੇ ਭਗਵੰਤ ਮਾਨ ਦੇ ਉੱਤੇ ਕੀਤਾ ਪਲਟਵਾਰ। ਜਥੇਦਾਰ ਗੜਗੱਜ ਨੇ ਦਿੱਤਾ ਭਗਵੰਤ ਮਾਨ ਨੂੰ ਜਵਾਬ। ਤੇ ਜਿਹੜੀ ਗੱਲ ਜਥੇਦਾਰ ਗੜਗੱਜ ਨੇ ਬੋਲੀ ਹੈ, ਉਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੀ ਬੋਲੇ ਨੇ ਜਥੇਦਾਰ ਗੜਗੱਜ। ਜਥੇਦਾਰ ਗੜਗੱਜ ਨੇ ਕਿਹਾ ਕਿ ਜਿਹੜੇ ਟਰਾਲੀਆਂ ਵਾਲੇ ਸਾਨੂੰ ਸਲਾਹਾਂ ਦੇ ਰਹੇ ਆ, ਜਥੇਦਾਰ ਗੜਗੱਜ ਨੇ ਕਿਹਾ ਹੁੰਦੇ ਕੌਣ ਆ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਲਲਕਾਰਨ ਵਾਲੇ? ਤੇ ਸੁਖਬੀਰ ਬਾਦਲ ਨੇ ਵੀ ਕਹਿ ਦਿੱਤਾ, ਛੱਜ ਤਾਂ ਬੋਲੇ ਛਾਨਣੀ ਵੀ ਬੋਲੇ। ਸੁਖਬੀਰ ਬਾਦਲ ਵੀ ਕਹਿੰਦੇ ਕਿ ਇਹ ਜਥੇਦਾਰ ਸਾਹਿਬਾਨਾਂ ਨੂੰ ਮੰਦਾ ਬੋਲ ਰਹੇ ਆ ਜੀ, ਇਹ ਮਾੜਾ ਬੋਲ ਰਹੇ ਆ। ਇਹ ਬਹੁਤ ਸਾਰੀਆਂ ਗੱਲਾਂ ਸੁਖਬੀਰ ਬਾਦਲ ਨੇ ਕੀਤੀਆਂ, ਮੈਂ ਉਹਦੀਆਂ ਗੱਲਾਂ ਦੇ ਵਿੱਚ ਪੈਣਾ ਨਹੀਂ ਚਾਹੁੰਦਾ ਹੁੰਦਾ। ਆਪਾਂ ਸਿੱਧੀ ਤੇ ਸਪਸ਼ਟ ਗੱਲ ਕਰਦੇ ਹਾਂ, ਜਿਹੜੀ ਗੱਲ ਮੈਂ ਕਰਨ ਦੇ ਲਈ ਆਇਆ। ਅੱਜ ਸਾਰਿਆਂ ਨੂੰ ਚੇਤਾ ਆ ਗਿਆ ਕਿ ਭਗਵੰਤ ਮਾਨ ਨੇ ਆਹ ਬੋਲਿਆ ਜਾਂ ਭਗਵੰਤ ਮਾਨ ਨੇ ਆਹ ਬੋਲਿਆ, ਤੇ ਕੱਲ੍ਹ ਨੂੰ ਕੋਈ ਹੋਰ ਰਾਜਨੀਤਿਕ ਲੀਡਰ ਵੀ ਬੋਲੂਗਾ। ਇਹ ਮੰਦਭਾਗੀ ਗੱਲ ਆ। ਨਹੀਂ ਚਾਹੀਦਾ ਕਿ ਕੋਈ ਵੀ ਰਾਜਨੀਤਿਕ ਲੀਡਰ ਸਾਡੇ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਬੋਲੇ, ਪਰ ਉਹ ਸਾਡੇ ਜਥੇਦਾਰ ਤਾਂ ਹੋਣ। ਭਗਵੰਤ ਮਾਨ ਕਦੋਂ ਸਾਡੇ ਜਥੇਦਾਰਾਂ ਦੇ ਖਿਲਾਫ ਬੋਲਿਆ? ਕਿਉਂਕਿ ਸਾਡੇ ਜਥੇਦਾਰ ਕੌਣ ਨੇ? ਸਾਡੇ ਜਥੇਦਾਰ ਨੇ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ, ਜਿਨ੍ਹਾਂ ਨੂੰ ਪੰਥ ਚੁਣਦਾ ਆ, ਪੰਥ ਦੇ ਜਥੇਦਾਰ ਉਹ ਹੁੰਦੇ ਆ। ਤੇ ਜਿਹੜਾ ਇੱਕ ਪਰਿਵਾਰ ਚੁਣਦਾ ਆ, ਖਾਸ ਕਰਕੇ ਰਾਤ ਦੇ ਹਨੇਰੇ ਦੇ ਵਿੱਚ ਬਣੇ ਜਥੇਦਾਰਾਂ ਦੇ ਬਾਰੇ ਮੈਂ ਨਹੀਂ ਕਹੂੰਗਾ ਕਿ ਉਹ ਸਾਡੇ ਜਥੇਦਾਰ ਆ। ਜੇ ਉਸ ਸੇਵਾ ਦੇ ਉੱਤੇ ਉਹ ਹੈਗੇ ਨੇ ਤੇ ਬੜੇ ਸਤਿਕਾਰਯੋਗ ਨੇ, ਕਿਉਂਕਿ ਤਖਤ ਉਹ ਅਕਾਲ ਦਾ ਤਖਤ ਆ, ਉਹ ਬੜੇ ਸਤਿਕਾਰਯੋਗ ਨੇ। ਤੇ ਪਰ ਮੈਂ ਗੱਲ ਇਹ ਕਰਨੀ ਚਾਹਣਾ ਵੀ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਉੱਥੇ ਸੇਵਾਵਾਂ ਨਿਭਾ ਰਹੇ ਹੋਣ, ਭਗਵੰਤ ਸਿੰਘ ਮਾਨ ਜਾਂ ਹੋਰ ਕੋਈ ਪੰਜਾਬ ਦਾ ਸਿਆਸੀ ਲੀਡਰ, ਇਹਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਜਥੇਦਾਰ ਸਾਹਿਬ ਨੂੰ ਕੁਝ ਬੋਲੇ ਜਾਂ ਉਹ ਬੋਲ ਸਕਦੇ। ਤੇ ਜੇ ਅੱਜ ਭਗਵੰਤ ਸਿੰਘ ਮਾਨ ਬੋਲਿਆ ਤੇ ਭਾਈ ਅਕਾਲੀਆਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਇਸ ਗੱਲ ਨੂੰ ਲੈ ਕੇ ਰੌਲਾ ਵੀ ਪਾਇਆ, ਪਰ ਮੈਂ ਪੁੱਛਣਾ ਚਾਹੁੰਦਾ ਕਿ ਇਹਦੀ ਸ਼ੁਰੂਆਤ ਕਿੱਥੋਂ ਹੋਈ ਹੈ? ਜਥੇਦਾਰ ਸਾਹਿਬਾਨਾਂ ਨੂੰ ਬੋਲਣ ਵਾਲਾ ਕੰਮ ਸ਼ੁਰੂ ਕਿਹਨੇ ਕੀਤਾ ਆ? ਕੀ ਸ਼ੁਰੂ ਭਗਵੰਤ ਮਾਨ ਨੇ ਕੀਤਾ ਆ? ਨਹੀਂ, ਬਿਲਕੁਲ ਨਹੀਂ। ਅੱਜ ਜਿਹੜੇ ਵੱਡੇ ਵੱਡੇ ਭਾਸ਼ਣ ਦੇ ਰਹੇ ਆ ਕਿ ਜਥੇਦਾਰ ਸਾਹਿਬਾਨਾਂ ਨੂੰ ਬੋਲਤਾ ਜੀ, ਆਹ ਕਰਤਾ ਜੀ, ਉਹ ਕਰਤਾ ਜੀ, ਉੱਤੇ ਭਾਈ ਸ਼ੁਰੂ ਵੀ ਤਾਂ ਤੁਸੀਂ ਕੀਤਾ ਹੈ।
ਤੁਸੀਂ ਕੀਤਾ ਹੈ। ਤੇ ਮੈਂ ਜਥੇਦਾਰ ਗੜਗੱਜ ਸਾਹਿਬ ਨੂੰ ਵੀ ਕਹਿਣਾ ਕਿ ਜਥੇਦਾਰ ਜੀ, ਜਦੋਂ ਤੱਕ ਤੁਸੀਂ ਇਸ ਅਹੁਦੇ ਦੇ ਉੱਤੇ ਹੋ, ਜਦੋਂ ਤੱਕ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਉਦੋਂ ਤੱਕ ਜ਼ਰੂਰ ਕਿਹਾ ਜਾਊਗਾ, ਉਦੋਂ ਤੱਕ ਜ਼ਰੂਰ ਗੱਲਾਂ ਕੀਤੀਆਂ ਜਾਣਗੀਆਂ, ਉਦੋਂ ਤੱਕ ਜ਼ਰੂਰ ਸਿਫਤਾਂ ਕੀਤੀਆਂ ਜਾਣਗੀਆਂ, ਪਰ ਜਦੋਂ ਤੁਹਾਨੂੰ ਇਸ ਅਹੁਦੇ ਤੋਂ ਹਟਾਉਣਾ ਹੋਇਆ, ਫਿਰ ਇਲਜ਼ਾਮ ਲੱਭੇ ਜਾਣਗੇ। ਫਿਰ ਲੱਭਿਆ ਜਾਊਗਾ ਕਿ ਹੁਣ ਇਲਜ਼ਾਮ ਕੀ ਲਾਈਏ, ਹੁਣ ਜਥੇਦਾਰ ਨੂੰ ਇਸ ਅਹੁਦੇ ਤੋਂ ਲਾਹੀਏ ਕਿਵੇਂ, ਕਿਉਂਕਿ ਸਿਫਤਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀਆਂ ਤੁਹਾਡੇ ਤੋਂ ਵੀ ਜ਼ਿਆਦੀਆਂ ਕੀਤੀਆਂ ਜਾਂਦੀਆਂ ਸੀ ਕਿਸੇ ਸਮੇਂ, ਤੁਹਾਨੂੰ ਵੀ ਯਾਦ ਹੋਵੇਗਾ, ਤੁਹਾਡੇ ਤੋਂ ਕਿਤੇ ਜ਼ਿਆਦੀਆਂ ਸਿਫਤਾਂ ਕੀਤੀਆਂ ਜਾਂਦੀਆਂ ਸੀ, ਗਿਆਨੀ ਰਘਬੀਰ ਸਿੰਘ ਹੋਣਾਂ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ ਸੀ, ਜਾਂ ਉਸ ਤੋਂ ਪਹਿਲਾਂ ਜਿੰਨੇ ਜਥੇਦਾਰ ਰਹੇ ਸਭ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ ਸੀ। ਤੇ ਇੱਕ ਦਿਨ ਸਭ ਨੂੰ ਇਲਜ਼ਾਮ ਲਾ ਲਾ ਕੇ ਲਾਹਿਆ ਗਿਆ, ਘਰ ਨੂੰ ਤੋਰਿਆ ਗਿਆ। ਜਥੇਦਾਰ ਰਣਜੀਤ ਸਿੰਘ, ਉਹਨਾਂ ਦਾ ਕੀ ਕਸੂਰ ਸੀ, ਕੋਈ ਦੱਸੇ? ਉਸ ਤੋਂ ਬਾਅਦ ਆਏ ਜਥੇਦਾਰਾਂ ਦਾ ਕੀ ਕਸੂਰ ਸੀ, ਕੋਈ ਦੱਸੇ? ਤੇ ਤੁਸੀਂ ਕਹਿ ਰਹੇ ਹੋ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਇਸ ਤਰੀਕੇ ਦੇ ਨਾਲ ਬੋਲਿਆ ਗਿਆ, ਤੇ ਮੈਂ ਕਹਿੰਦਾ ਨਹੀਂ ਬੋਲਣਾ ਚਾਹੀਦਾ, ਪਰ ਜੋ ਜੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲਿਆ ਉਹਦਾ ਜਵਾਬ ਕੌਣ ਦਊਗਾ? ਜਿਸ ਤਰੀਕੇ ਦੇ ਨਾਲ ਤੁਹਾਡੇ ਇੱਕ ਲੀਡਰ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ, ਮੈਂ ਉਹ ਸ਼ਬਦ ਬੋਲਣ ਨੂੰ ਮੇਰਾ ਦਿਲ ਨਹੀਂ ਕਰਦਾ, ਪਰ ਮੈਂ ਬੋਲ ਦਿੰਦਾ, ਤੁਹਾਨੂੰ ਯਾਦ ਵੀ ਕਰਵਾਉਣਾ ਆ, ਕਿਹਾ ਕਿ ਚਿਮਟੇ ਤੱਤੇ ਕਰਕੇ ਲਾਵਾਂਗੇ। ਭਗਵੰਤ ਮਾਨ ਇੰਨਾ ਤਾਂ ਨਹੀਂ ਫਿਰ ਬੋਲਿਆ, ਭਗਵੰਤ ਮਾਨ ਨੇ ਇਹ ਤਾਂ ਨਹੀਂ ਕਿਹਾ ਕਿ ਅਸੀਂ ਚਿਮਟੇ ਤੱਤੇ ਕਰਕੇ ਲਾਵਾਂਗੇ। ਤੁਸੀਂ ਤਾਂ ਆਹ ਵੀ ਸ਼ਬਦ ਵਰਤ ਲੈਂਦੇ ਹੋ। ਤੁਸੀਂ ਤਾਂ ਗਿਆਨੀ ਰਘਬੀਰ ਸਿੰਘ ਹਣਾ ਨੂੰ ਵੀ ਕਹਿਤਾ ਕਿ ਯੋਗ ਹੀ ਨਹੀਂ ਹੈਗੇ ਜਥੇਦਾਰ ਬਣ ਕੇ ਰਹਿਣ ਦੇ, ਤੇ ਫਿਰ ਉਹਨਾਂ ਨੂੰ ਹੈੱਡ ਗ੍ਰੰਥੀ ਵੀ ਬਣਾ ਕੇ ਰੱਖਿਆ। ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀਆਂ ਗੱਲਾਂ ਨੇ। ਤੇ ਤੁਸੀਂ ਕਹਿ ਰਹੇ ਹੋ ਗਿਆਨੀ ਹਰਪ੍ਰੀਤ ਸਿੰਘ ਦੇ ਕਰੈਕਟਰ ਦੇ ਉੱਤੇ ਉਂਗਲ ਕਿਹਨੇ ਚੱਕੀ ਸੀ, ਤੁਸੀਂ ਜਾਂ ਭਗਵੰਤ ਮਾਨ ਨੇ? ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਤੇ ਮੈਂ ਜਿਹੜੀ ਗੱਲ ਕਰਨੀ ਚਾਹਣਾ ਕਿ ਜਿੱਡਾ ਵੱਡਾ ਇਹ ਅਹੁਦਾ, ਜਿੱਡਾ ਵੱਡਾ ਇਹ ਰੁਤਬਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ, ਕਿਸੇ ਮੁੱਖ ਮੰਤਰੀ ਛੱਡੋ, ਕਿਸੇ ਪ੍ਰਧਾਨ ਮੰਤਰੀ ਦੀ ਹਿੰਮਤ ਨਹੀਂ ਹੈਗੀ ਸੀ ਕਿ ਉਹ ਜਥੇਦਾਰ ਜੀ ਨੂੰ ਕੁਝ ਬੋਲ ਜਾਂਦਾ। ਪਰ ਜੇ ਉਹ ਬੋਲਣ ਲਾਇਆ ਤੇ ਪਹਿਲਾਂ ਤੁਸੀਂ ਬੋਲੇ ਹੋ, ਤੇ ਸਾਡੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਵੀ ਇੱਕ ਪਰਿਵਾਰ ਦੇ ਪੱਖ ਪੂਰੇ ਗਏ ਨੇ, ਤੇ ਇਸੇ ਕਰਕੇ ਅੱਜ ਸਭ ਦੇ ਵਿੱਚ ਹਿੰਮਤ ਆ ਗਈ ਕਿ ਕੋਈ ਵੀ ਉੱਠ ਕੇ ਬੋਲ ਦਿੰਦਾ। ਮੈਂ ਹੁਣ ਵੀ ਕਹਿ ਰਿਹਾ ਕਿ ਨਹੀਂ ਬੋਲਣਾ ਚਾਹੀਦਾ ਸੀ ਭਗਵੰਤ ਸਿੰਘ ਮਾਨ ਨੂੰ, ਪਰ ਉਸ ਤੋਂ ਪਹਿਲਾਂ ਜਿਹੜੇ ਬੋਲੇ ਆ ਉਹਨਾਂ ਨੂੰ ਵੀ ਨਹੀਂ ਬੋਲਣਾ ਚਾਹੀਦਾ ਸੀ। ਤੇ ਜਦੋਂ ਉਹ ਬੋਲੇ ਸੀ ਉਦੋਂ ਵੀ ਜਥੇਦਾਰ ਸਾਹਿਬ ਨੂੰ ਆਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਜਿਹੜੀਆਂ ਅੱਜ ਭਗਵੰਤ ਸਿੰਘ ਮਾਨ ਮੌਕੇ ਕੀਤੀਆਂ ਜਾ ਰਹੀਆਂ ਹੈ। ਇਕੱਲੇ ਗੱਲ ਭਗਵੰਤ ਸਿੰਘ ਮਾਨ ਦੀ ਨਹੀਂ, ਕੱਲ੍ਹ ਨੂੰ ਕਿਸੇ ਹੋਰ ਪਾਰਟੀ ਦਾ ਕੋਈ ਨੁਮਾਇੰਦਾ ਬੋਲੂਗਾ ਫਿਰ ਕਿਹਾ ਜਾਊਗਾ ਕਿ ਜਥੇਦਾਰ ਸਾਹਿਬ ਨੂੰ ਆਹ ਸ਼ਬਦ ਬੋਲੇ। ਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਮੈਂ ਇਸ ਗੱਲ ਦੇ ਵਿਰੋਧ ਦੇ ਵਿੱਚ ਹਾਂ, ਜਥੇਦਾਰ ਸਾਹਿਬ ਨੂੰ ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ, ਪਰ ਸਰਬੱਤ ਖਾਲਸਾ ਦੇ ਦੁਆਰਾ ਚੁਣੇ ਗਏ ਸਾਡੇ ਜਥੇਦਾਰਾਂ ਨੂੰ ਸੁਖਬੀਰ ਸਿੰਘ ਬਾਦਲ ਕਿਹੜੇ ਸ਼ਬਦ ਬੋਲਦਾ ਰਿਹਾ, ਕਿਹੜੇ ਸ਼ਬਦ ਬੋਲਦਾ ਰਿਹਾ? ਤੇ ਅੱਜ ਸੁਖਬੀਰ ਸਿੰਘ ਬਾਦਲ ਗਿਆਨ ਵੰਡ ਰਿਹਾ। ਅੱਜ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਨਹੀਂ ਬੋਲਣਾ ਚਾਹੀਦਾ, ਐਦਾਂ ਬੋਲਿਆ, ਐਦਾਂ ਬੋਲਿਆ, ਆਹ ਕੀਤਾ। ਕਮਾਲ ਹੋ ਗਈ ਆ ਤਾਂ। ਇਹ ਦੋਹਰੇ ਮਾਪਦੰਡ ਕਿੱਧਰੋਂ ਆ ਗਏ? ਇਹ ਦੋਹਰੇ ਕਿਰਦਾਰ, ਦੋਹਰੇ ਕਰੈਕਟਰ ਕਿੱਥੋਂ ਆ ਗਏ? ਤੇ ਮੈਂ ਗਿਆਨੀ ਕੁਲਦੀਪ ਸਿੰਘ ਸਖਤ ਹਣਾ ਦੀ ਵੀ, ਗੜਗੱਜ ਹਣਾ ਦੀ ਵੀ ਇੱਕ ਵੀਡੀਓ ਵੇਖੀ, ਜਿਹਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਬਾਦਲ ਪਰਿਵਾਰ, ਪ੍ਰਕਾਸ਼ ਸਿੰਘ ਬਾਦਲ, ਪੁੱਤਰ ਮੋਹ, ਅਜਿਹੀਆਂ ਗੱਲਾਂ ਕਰਦੇ ਹੁੰਦੇ ਸੀ। ਉਹ ਗੱਲਾਂ ਹੁਣ ਕਿੱਥੇ ਗਈਆਂ ਸਿੰਘ ਸਾਹਿਬ? ਉਹ ਗੱਲਾਂ ਹੁਣ ਤੁਸੀਂ ਕਿਉਂ ਨਹੀਂ ਕਰਦੇ? ਹੁਣ ਤੁਹਾਨੂੰ ਸੁਖਬੀਰ ਸਿੰਘ ਬਾਦਲ ਬੜਾ ਚੰਗਾ ਲੱਗਣ ਲੱਗ ਗਿਆ, ਤੇ ਪਹਿਲਾਂ ਤੁਹਾਨੂੰ ਲੱਗਦਾ ਸੀਗਾ ਪ੍ਰਕਾਸ਼ ਸਿੰਘ ਬਾਦਲ ਨੇ ਪੁੱਤਰ ਮੋਹ ਦੇ ਵਿੱਚ ਅਕਾਲੀ ਦਲ ਦਾ ਨੁਕਸਾਨ ਕਰ ਦਿੱਤਾ। ਅਸੀਂ ਜਿਹੜੀ ਗੱਲ ਕਰੀਏ ਉਹ 'ਤੇ ਖੜੀਏ ਤਾਂ ਸਹੀ, ਚਾਹੇ ਉਹ ਸਾਡੇ ਲੀਡਰ ਹੋਣ, ਚਾਹੇ ਉਹ ਸਾਡੇ ਧਾਰਮਿਕ ਆਗੂ ਹੋਣ, ਚਾਹੇ ਸਾਡੇ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਹੋਣ। ਜਿੱਦਣ ਅਕਾਲ ਤਖ਼ਤ ਸਾਹਿਬ ਦਾ ਅਸਲ ਸਿੰਘ ਸਾਹਿਬ ਉਸ ਤਖਤ ਤੇ ਸੇਵਾ ਨਿਭਾਏਗਾ, ਉਹ ਆਪਦੀ ਕੀਤੀ ਹੋਈ ਗੱਲ ਤੇ ਜ਼ਰੂਰ ਖੜੇਗਾ। ਪਰ ਜਿਹੜੇ ਇੱਕ ਪਰਿਵਾਰ ਦੇ ਵੱਲੋਂ ਲਾਏ ਜਾਂਦੇ ਆ, ਇੱਕ ਪਰਿਵਾਰ ਦੇ ਵੱਲੋਂ ਲਾਹੇ ਜਾਂਦੇ ਆ, ਇੱਕ ਪਰਿਵਾਰ ਦੇ ਵੱਲੋਂ ਬਿਠਾਏ ਜਾਂਦੇ ਆ, ਉਹ ਕਦੇ ਇੱਕ ਸਟੈਂਡ ਦੇ ਉੱਤੇ ਨਹੀਂ ਖੜੇ ਹੋਣਗੇ। ਤੇ ਜੇ ਹੋਣਗੇ ਫਿਰ ਉਹਨਾਂ ਦੇ ਨਾਲ ਵੀ ਗਿਆਨੀ ਰਣਜੀਤ ਸਿੰਘ ਜੀ ਹੋਰਾਂ ਵਾਲੀ, ਸਿੰਘ ਸਾਹਿਬ ਵਾਲੀ, ਗਿਆਨੀ ਹਰਪ੍ਰੀਤ ਸਿੰਘ ਹਣਾ ਵਾਲੀ, ਗਿਆਨੀ ਸੁਲਤਾਨ ਸਿੰਘ ਹਣਾ ਵਾਲੀ, ਗਿਆਨੀ ਰਘਵੀਰ ਸਿੰਘ ਹਣਾ ਵਾਲੀ ਕੀਤੀ ਜਾਊਗੀ, ਸਭ ਦੇ ਨਾਲ ਹੋਊਗੀ। ਮੇਰੇ ਅੱਜ ਦੀ ਇਸ ਵੀਡੀਓ ਦਾ ਮਕਸਦ ਸਿਰਫ ਇੰਨਾ ਹੈ ਮੈਂ ਇਹੀ ਕਹਿਣਾ ਚਾਹੁੰਦਾ, ਇੱਕ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਉੱਥੇ ਤਲਬ ਕਰ ਲਿਆ ਗਿਆ, ਇਮਲੀ ਦੇ ਬੂਟੇ ਦੇ ਨਾਲ ਬੰਨ੍ਹਣ ਦੇ ਹੁਕਮ ਦੇ ਦਿੱਤੇ ਗਏ, ਕੋੜੇ ਮਾਰਨ ਦੇ ਹੁਕਮ ਦੇ ਦਿੱਤੇ ਗਏ, ਤੇ ਨਹੀਂ ਸੀ ਹਿੰਮਤ ਰਣਜੀਤ ਸਿੰਘ ਦੀ ਕਿ ਉਹ ਕੁਝ ਬੋਲ ਜਾਂਦਾ। ਪਰ ਅੱਜ ਜੇਕਰ ਹਰ ਕੋਈ ਉੱਠ ਕੇ ਬੋਲ ਰਿਹਾ ਤੇ ਸਾਨੂੰ ਜ਼ਰੂਰ ਲੱਭਣਾ ਪਊਗਾ ਕਿ ਗਲਤੀ ਹੈ ਕਿੱਥੇ ਆ, ਇਹ ਕਿਹਦੇ ਪੈਰੋਂ ਸਭ ਕੁਝ ਹੋ ਰਿਹਾ ਹੈ। ਅਕਾਲ ਤਖ਼ਤ ਸਾਹਿਬ ਦਾ ਗ੍ਰਾਫ ਨਾ ਕਦੇ ਡਾਊਨ ਗਿਆ ਸੀ, ਨਾ ਗਿਆ, ਨਾ ਜਾਊਗਾ, ਪਰ ਉੱਥੇ ਸੇਵਾਵਾਂ ਨਿਭਾਉਣ ਵਾਲੇ ਜਥੇਦਾਰਾਂ ਦਾ ਗ੍ਰਾਫ ਕੌਣ ਡਾਊਨ ਕਰ ਰਿਹਾ ਹੈ? ਸਾਡੀ ਐਸਜੀਪੀਸੀ ਦਾ ਗ੍ਰਾਫ ਕਿਵੇਂ ਡਾਊਨ ਹੋ ਰਿਹਾ ਹੈ? ਸ੍ਰੀ ਅੰਮ੍ਰਿਤਸਰ ਸਾਹਿਬ ਦਾ ਡੀਸੀ ਟਾਈਮ ਨਹੀਂ ਦਿੰਦਾ ਮਿਲਣ ਦੇ ਲਈ ਸਾਡੀ ਐਸਜੀਪੀਸੀ ਦੇ ਪ੍ਰਧਾਨ ਨੂੰ। ਇਹ ਨੌਬਤਾਂ ਆਈਆਂ ਕਿਉਂ? ਇਹਦੇ ਉੱਤੇ ਸਾਨੂੰ ਮੰਥਨ, ਇਹਦੇ ਉੱਤੇ ਸਾਨੂੰ ਘੋਖ ਕਰਨੀ ਪਊਗੀ। ਸਿੰਘ ਸਾਹਿਬ ਨੇ, ਗਿਆਨੀ ਕੁਲਦੀਪ ਸਿੰਘ ਹਣਾ ਨੇ ਬੋਲਦਿਆਂ ਕਿਹਾ, ਮੈਂ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਸਾਂ, ਜਥੇਦਾਰ ਦੀ ਗੱਲ ਕਰ ਰਿਹਾ ਸਾਂ, ਜਿਹੜਾ ਸਰਬੱਤ ਖਾਲਸਾ ਦੁਆਰਾ ਚੁਣੇ ਗਏ ਜਥੇਦਾਰ ਸਾਹਿਬ ਦੀ ਗੱਲ ਕਰ ਰਿਹਾ ਸਾਂ, ਤੇ ਗਿਆਨੀ ਕੁਲਦੀਪ ਸਿੰਘ ਹਣਾ ਨੇ ਬੋਲਦਿਆਂ ਕਿਹਾ ਕਿ 28 ਲੱਖ ਸਾਈਨ ਕਰਾ ਕੇ ਦਿੱਲੀ ਲੈ ਕੇ ਗਏ, ਪਰ ਕੁਝ ਗਦਾਰਾਂ ਨੇ, ਡੋਗਰਿਆਂ ਨੇ ਉਹ ਸਾਡਾ ਕੰਮ ਨਹੀਂ ਹੋਣ ਦਿੱਤਾ। ਤੇ ਭਾਈ ਉਹ ਡੋਗਰਿਆਂ ਦੇ, ਉਹ ਗਦਾਰਾਂ ਦੇ ਨਾਂ ਤਾਂ ਦੱਸੋ ਪੰਥ ਨੂੰ, ਕੌਣ ਨੇ ਉਹ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅੜਿੱਕਾ ਬਣੇ? ਪਰ ਸਿੰਘ ਸਾਹਿਬ, ਮੈਂ ਤੁਹਾਡੀ ਜਾਣਕਾਰੀ ਦਰੁਸਤ ਕਰਦਿਆਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਸੀ, ਕਿਹਾ ਗਿਆ ਸੀ ਕਿ ਸਾਰੇ ਅਕਾਲੀ ਦਲ, ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ, ਸਾਰੀਆਂ ਧਾਰਮਿਕ ਨਿੱਕੀਆਂ ਵੱਡੀਆਂ ਪੰਥਕ ਜਥੇਬੰਦੀਆਂ, ਆਓ ਦਿੱਲੀ ਚੱਲੀਏ, ਦਿੱਲੀ ਜਾ ਕੇ ਉਹ ਸਾਈਨ ਲੈ ਕੇ ਜਾਵਾਂਗੇ, ਉੱਥੇ ਜਾ ਕੇ ਪੈਦਲ ਜਾ ਕੇ ਉਹ ਸਾਈਨ ਦੇ ਕੇ ਆਵਾਂਗੇ। ਪਰ ਉਸ ਤੋਂ ਬਾਅਦ ਕੁਝ ਨਹੀਂ ਕੀਤਾ ਕਿਸੇ ਨੇ। ਸਾਰੀਆਂ ਜਥੇਬੰਦੀਆਂ ਇਸ ਗੱਲ ਨੂੰ ਤਿਆਰ ਸੀ ਕਿ ਸਿੰਘ ਸਾਹਿਬ ਦੇ ਹੁਕਮ ਦੇ ਉੱਤੇ ਜਾਂ ਐਸਜੀਪੀਸੀ ਦਾ ਜਦੋਂ ਹੁਕਮ ਆਇਆ, ਬੰਦੀ ਸਿੰਘਾਂ ਦੀ ਗੱਲ ਆ, ਸਾਰਾ ਕੁਝ ਭੁੱਲ ਭੁਲਾ ਕੇ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਜਾ ਕੇ ਬੰਦੀ ਸਿੰਘਾਂ ਦੀ ਗੱਲ ਕਰਾਂਗੇ, ਜਾ ਕੇ ਸਾਈਨ ਦੇ ਕੇ ਆਵਾਂਗੇ ਕਿ 25-28 ਲੱਖ ਲੋਕ ਚਾਹੁੰਦੇ ਨੇ ਕਿ ਬੰਦੀ ਸਿੰਘ ਬਾਹਰ ਆਉਣ। ਪਰ ਉਸ ਤੋਂ ਬਾਅਦ ਕਿਸੇ ਨੇ ਨਹੀਂ ਦੱਸਿਆ, ਕਿਸੇ ਨੇ ਨਾਂ ਤੱਕ ਨਹੀਂ ਲਿਆ ਕਿ ਉਹ ਸਾਈਨ, ਉਹ ਫਾਈਲਾਂ ਹੈ ਕਿੱਥੇ ਨੇ। ਅੱਜ ਤੁਹਾਡੇ ਮੂੰਹੋਂ ਇਹ ਗੱਲ ਜ਼ਰੂਰ ਸੁਣ ਲਈ ਤੇ ਤੁਸੀਂ ਇਹ ਵੀ ਕਹਿ ਦਿੱਤਾ ਕਿ ਕੁਝ ਗਦਾਰਾਂ ਦਾ ਕਰਕੇ ਉਹ ਕੰਮ ਨਹੀਂ ਹੋ ਪਾਇਆ, ਤੇ ਬੇਨਤੀ ਆ ਜੀ, ਉਹ ਗਦਾਰਾਂ ਦੇ ਨਾਂ ਜ਼ਰੂਰ ਦੱਸ ਦਿਓ, ਉਹ ਗਦਾਰ ਕਿਹੜੇ ਨੇ, ਕਿਹੜੇ ਉਹ ਗਦਾਰ ਨੇ ਜਿਨ੍ਹਾਂ ਨੇ ਤੁਹਾਨੂੰ ਦਿੱਲੀ ਜਾ ਕੇ ਉਹ ਫਾਈਲਾਂ ਗ੍ਰਹਿ ਮੰਤਰੀ ਨੂੰ ਜਾਂ ਜਿੱਥੇ ਵੀ ਤੁਸੀਂ ਸੌਂਪਣੀਆਂ ਚਾਹੁੰਦੇ ਸੀ ਨਹੀਂ ਸੌਂਪਣ ਦਿੱਤੀਆਂ।
ਤੁਸੀਂ ਗੋਲ ਗੱਲਾਂ ਕਰਦੇ ਹੋ। ਕੋਈ ਆਮ ਸਿੱਖ ਗੋਲ ਗੱਲਾਂ ਨਹੀਂ ਕਰਦਾ। ਜਿਹੜਾ ਸਿੱਖ ਹੁੰਦਾ ਉਹ ਕਦੇ ਗੋਲ ਗੱਲਾਂ ਨਹੀਂ ਕਰਦਾ। ਤੇ ਤੁਸੀਂ ਤਾਂ ਜਥੇਦਾਰ ਹੋ, ਤੁਸੀਂ ਗੋਲ ਗੱਲਾਂ ਕਰਦੇ ਹੋ। ਤੁਸੀਂ ਸਿੱਧਾ ਤੇ ਸਪਸ਼ਟ ਤੁਹਾਨੂੰ ਚਾਹੀਦਾ ਸੀ ਨਾਂ ਲੈ ਕੇ ਗੱਲ ਕਰਦੇ ਕਿ ਆਹ ਫਲਾਣੇ ਫਲਾਣੇ ਗਦਾਰਾਂ ਨੇ ਸਾਡਾ ਕੰਮ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਨੇਪਰੇ ਨਹੀਂ ਚੜ੍ਹਨ ਦਿੱਤਾ, ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਉਹ ਗਦਾਰ ਹੈ ਕੌਣ ਨੇ। ਕਿ ਉਹ ਇੱਧਰ ਸਾਡੇ ਵਾਲੇ ਪਾਸੇ ਜਿਹੜੇ ਆਪਦੇ ਆਪ ਨੂੰ ਅਕਾਲੀ ਅਖਵਾਉਂਦੇ ਨੇ, ਉਹਨਾਂ ਦੇ ਵਿੱਚੋਂ ਕੋਈ ਗਦਾਰ ਸੀਗੇ, ਜਾਂ ਸਰਕਾਰ ਵਾਲੇ ਪਾਸਿਓਂ ਕੋਈ ਗਦਾਰ ਸੀਗੇ, ਤੇ ਜਾਂ ਫਿਰ ਉੱਥੇ ਦੇ ਕੋਈ ਗਦਾਰ ਸੀਗੇ, ਉਹਨਾਂ ਦਾ ਨਾਂ ਇਸ ਕਰਕੇ ਲੁਕੋ ਰਹੇ ਹੋ ਕਿ ਕੱਲ੍ਹ ਨੂੰ ਗੱਠਜੋੜ ਨਾ ਕਰਨਾ ਪੈ ਜੇ। ਕੀ ਕਾਰਨ ਹੈ, ਜ਼ਰੂਰ ਦੱਸਿਓ। ਤੇ ਨਾਲ ਮੈਂ ਜਿਹੜੀ ਇੱਥੋਂ ਤੱਕ ਗੱਲਬਾਤ ਨੂੰ ਸੁਣਨ ਵਾਲੀ ਸੰਗਤ ਹੈ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਾਰਨ ਜ਼ਰੂਰ ਦੱਸੋ ਕਿ ਅੱਜ ਕਿੱਦਾਂ ਕੋਈ ਵੀ ਬੰਦਾ ਉੱਠ ਕੇ ਸਿੰਘ ਸਾਹਿਬਾਂ ਨੂੰ ਬੋਲ ਰਿਹਾ। ਮੈਂ ਤੁਹਾਡੀ ਗੱਲ ਦੇ ਨਾਲ, ਇਹਨਾਂ ਦੀ ਗੱਲ ਦੇ ਨਾਲ ਸਹਿਮਤ ਹੋ ਗਿਆ। ਜਿਵੇਂ ਇਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਨੂੰ ਬੋਲਿਆ, ਮੈਂ ਵੀ ਮੰਨ ਲਿਆ ਕਿ ਸਰਦਾਰ ਭਗਵੰਤ ਸਿੰਘ, ਉਹ ਮੁੱਖ ਮੰਤਰੀ ਪੰਜਾਬ, ਉਹ ਸਿੰਘ ਸਾਹਿਬਾਂ ਨੂੰ ਬੋਲਿਆ, ਪਰ ਬੋਲਿਆ ਕਿਉਂ, ਹਿੰਮਤ ਆਈ ਕਿੱਥੋਂ? ਗੱਲ ਮੈਂ ਆਹ ਪੁੱਛਣੀ ਚਾਹੁੰਦਾ, ਬਸ ਮੈਂ ਆਹ ਗੱਲ ਦਾ ਜਵਾਬ ਜਾਣਨਾ ਚਾਹੁੰਦਾ। ਠੀਕ ਹੈ, ਮੈਂ ਕੋਈ ਭਗਵੰਤ ਸਿੰਘ ਦਾ ਪੱਖੀ ਨਹੀਂ ਹੈਗਾ, ਮੈਂ ਹਰ ਰੋਜ਼ ਦੱਸਦਾ ਪੰਜਾਬ ਦੇ ਵਿੱਚ ਅੰਮ੍ਰਿਤ ਸੰਚਾਰ ਦਾ ਜਿਹੜਾ ਚੱਲ ਰਿਹਾ ਇੱਕ ਸਫ਼ਰ, ਉਹਨੂੰ ਰੋਕ ਦਿੱਤਾ ਗਿਆ, ਨੌਜਵਾਨਾਂ ਦੇ ਉੱਤੇ NSA ਲਗਾ ਦਿੱਤੀ ਗਈ, ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਗਏ। ਮੈਂ ਭਗਵੰਤ ਸਿੰਘ ਮਾਨ ਦਾ ਕੋਈ ਵਰਕਰ, ਕੋਈ ਸਪੋਰਟਰ ਨਹੀਂ ਹੈਗਾ, ਪਰ ਜਿਹੜੀਆਂ ਗੱਲਾਂ ਜਾਇਜ਼ ਆ ਉਹ ਕਰਨੀਆਂ ਬਣਦੀਆਂ ਤੇ ਉਹੀ ਕਰ ਰਿਹਾ। ਤੁਸੀਂ ਵੀ ਤੁਹਾਨੂੰ ਜੋ ਠੀਕ ਲੱਗਦਾ ਤੁਸੀਂ ਆਪਦਾ ਕਮੈਂਟ ਜ਼ਰੂਰ ਲਿਖਿਓ, ਤੇ ਜੇ ਗੱਲਬਾਤ ਠੀਕ ਲੱਗੀ ਹੋਈ ਅੱਗੇ ਹੋਰ ਲੋਕਾਂ ਤੱਕ ਵੀ ਜ਼ਰੂਰ ਭੇਜਿਓ। ਤੇ ਆਪਾਂ ਫੇਰ ਜਲਦ ਕੋਈ ਹੋਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।